ਕੱਲ ਜਾਗੋ ਦਾ ਤੀਸਰਾ ਦਿਨ ਸੀਗਾ ਸਾਡਾ। ਆਰਿਆ ਸਮਾਜ ਚੌਂਕ ਤੋਂ ਜਾਗੋ ਬੜੀ ਧੂਮਧਾਮ ਦੇ ਨਾਲ, ਜਿਹਦੇ ਵਿੱਚ 400 ਤੋਂ 500 ਲੇਡੀਜ਼, ਬੱਚੇ, ਆਦਮੀ ਸੀਗੇ, ਉਹ ਜਾਗੋ ਚੱਲੀ ਹੈ। ਜਦੋਂ ਇਹ ਮਹੱਲਾ ਕਾਰਖਾਸ ਕਲੋਨੀ 'ਚ ਜਾਗੋ ਪਹੁੰਚੀ ਹੈ ਤਾਂ ਉੱਥੇ ਕੁਝ ਸ਼ਰਾਰਤੀ ਤੱਤਵਾਂ ਨੇ ਸਾਡੇ ਜਾਗੋ ਦੇ ਨਾਲ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਸਾਡੇ ਜਿਹੜੇ ਗਾਣ ਵਾਲੀ ਲੇਡੀ ਸੀਗੀ, ਉਹਨਾਂ ਨਾਲ ਬਦਤਮੀਜ਼ੀ ਕੀਤੀ ਹੈ ਔਰ ਜਿਹੜੇ ਸਪੀਕਰ ਸੀਗੇ ਉਹ ਪੱਟ ਕੇ ਉਹ ਆਪਣੇ ਨਾਲ ਲੈ ਗਏ। ਬਿਲਕੁਲ ਕਾਰਵਾਈ ਦੀ ਮੰਗ ਹੈ। ਨਹੀਂ ਕਾਰਵਾਈ ਹੋਏਗੀ ਤਾਂ ਇਹ ਲੋਕ ਇਹਨਾਂ ਦੇ ਹੌਸਲੇ ਬੁਲੰਦ ਹੋਣਗੇ। ਸ਼ਿਵਰਾਤਰੀ ਨੂੰ ਇਸ ਤੋਂ ਵੀ ਵੱਡੀ ਵਾਰਦਾਤ ਕਰ ਸਕਦੇ ਆ। ਜੇਕਰ ਚੱਲਦੀ ਜਾਗੋ 'ਚ 500 ਬੰਦੇ ਦੀ ਉਪਸਥਿਤੀ 'ਚ ਐਡਾ ਵੱਡਾ ਕਾਂਡ ਕਰ ਸਕਦੇ ਆ ਤਾਂ ਸ਼ਿਵਰਾਤਰੀ ਨੂੰ ਤਾਂ ਦੇਖੋ ਹੁਣ ਇਹਨਾਂ ਦੀ ਕੀ ਮਨਸ਼ਾ ਹੈਗੀ ਹੈ। ਪਟਿਆਲਾ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀ ਮਨਸ਼ਾ ਹੈ ਜਾਂ ਇਹਦੇ ਪਿੱਛੇ ਕਿਹਨਾਂ ਦਾ ਦਿਮਾਗ ਚੱਲੇ, ਕਿਹੜੇ ਸ਼ਰਾਰਤੀ ਤੱਤਵ ਨੇ, ਇਹ ਤਾਂ ਪ੍ਰਸ਼ਾਸਨ ਦਾ ਕਰਨਾ ਪਤਾ ਕਰਨਾ।
ਬਿਲਕੁਲ। ਹਾਂਜੀ ਪ੍ਰਧਾਨ ਜੀ, ਤੁਸੀਂ ਉਰੇ ਐਸਐਸਪੀ ਸਾਹਿਬ ਦੇ ਆਏ, ਕੀ ਗੱਲ ਹੋਈ ਐ ਸੀ?
ਦੇਖੋ ਜੀ, ਕੱਲ ਮਹਾਸ਼ਿਵਰਾਤਰੀ ਉਪਲਕਸ਼ ਮਾ ਜਾਗੋ ਦਾ ਆਯੋਜਨ ਹਰ ਸਾਲ ਅਸੀਂ ਕਰਦੇ ਹਾਂ। 43 ਸਾਲ ਹੋ ਗਏ ਸਾਨੂੰ ਸ਼ੋਭਾ ਯਾਤਰਾ ਕੱਢਦੇ ਹੋਏ ਔਰ 43 ਸਾਲ ਤੋਂ ਇਹ ਪ੍ਰੋਗਰਾਮ ਚੱਲ ਰਿਹਾ ਹੈਗਾ। ਕੱਲ ਜਾਗੋ ਦਾ ਤੀਸਰਾ ਦਿਨ ਸੀਗਾ ਸਾਡਾ। ਆਰਿਆ ਸਮਾਜ ਚੌਂਕ ਤੋਂ ਜਾਗੋ ਬੜੀ ਧੂਮਧਾਮ ਦੇ ਨਾਲ, ਜਿਹਦੇ ਵਿੱਚ 400 ਤੋਂ 500 ਲੇਡੀਜ਼, ਬੱਚੇ, ਆਦਮੀ ਸੀਗੇ, ਉਹ ਜਾਗੋ ਚੱਲੀ ਹੈ। ਜਦੋਂ ਇਹ ਮਹੱਲਾ ਕਾਰਖਾਸ ਕਲੋਨੀ 'ਚ ਜਾਗੋ ਪਹੁੰਚੀ ਹੈ ਤਾਂ ਉੱਥੇ ਕੁਝ ਸ਼ਰਾਰਤੀ ਤੱਤਵਾਂ ਨੇ ਸਾਡੇ ਜਾਗੋ ਦੇ ਨਾਲ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਸਾਡੇ ਜਿਹੜੇ ਗਾਣ ਵਾਲੀ ਲੇਡੀ ਸੀਗੀ, ਉਹਨਾਂ ਨਾਲ ਬਦਤਮੀਜ਼ੀ ਕੀਤੀ ਹੈ ਔਰ ਜਿਹੜੇ ਸਪੀਕਰ ਸੀਗੇ ਉਹ ਪੱਟ ਕੇ ਉਹ ਆਪਣੇ ਨਾਲ ਲੈ ਗਏ, ਜਿਹਦੇ ਵਿੱਚ ਸਾਡੇ ਜਿਹੜੇ ਨਾਲ ਸੰਗਤ ਚੱਲ ਰਹੀ ਸੀ, 400 500 ਬੰਦਾ ਇਸ ਬਾਤ ਦਾ ਗਵਾਹ ਹੈਗਾ। ਤਾਂ ਅਸੀਂ ਇਸੀ ਬੰਦੇ ਦੇ, ਇੱਕ ਬੰਦੇ ਦਾ ਨਾਮ ਸਾਨੂੰ ਪਤਾ ਹੈ ਜਿਹੜਾ ਇਹਨੇ ਕਰਿਆ ਹੈਗਾ, ਉਹ ਸ਼ਿਵ ਕੁਮਾਰ ਹੈਗਾ, ਤਾਂ ਉਹਦਾ ਨਾਮ ਅਸੀਂ ਰਿਟਨ 'ਚ ਦਿੱਤਾ। ਉਸ ਤੋਂ ਬਾਅਦ ਜਦੋਂ ਜਾਗੋ ਆਰਿਆ ਸਮਾਜ ਪਹੁੰਚੀ ਹੈ ਤਾਂ ਉੱਥੇ 50 ਤੋਂ 60 ਬੰਦੇ ਹਥਿਆਰਾਂ ਦੇ ਨਾਲ ਲੈਸ ਉੱਥੇ ਖੜ੍ਹੇ ਸੀਗੇ। ਉਸ ਤੋਂ ਬਾਅਦ ਜਦ ਮੇਰਾ ਬੇਟਾ ਘਰ ਜਾਣ ਲੱਗਿਆ ਤਾਂ ਉਹਨਾਂ ਨੇ ਉਹਨਾਂ ਉੱਤੇ ਜਾਨਲੇਵਾ ਹਮਲਾ ਕੀਤਾ ਹੈ, ਜਿਨ੍ਹਾਂ ਦੇ ਹੱਥਾਂ 'ਚ ਚਾਕੂ, ਡੰਡੇ, ਪਤਾ ਨਹੀਂ ਕੀ, ਕਿਸੇ ਨੇ ਗੱਡੀ ਤੋੜਨ ਦੀ ਵੀ ਕੋਸ਼ਿਸ਼ ਕਰੀ ਹੈ। ਮੇਰੇ ਬੇਟੇ ਨੇ ਗੱਡੀ ਭਜਾ ਕੇ ਆਪਣੀ ਜਾਨ ਬਚਾਈ ਹੈ। ਇਹ ਇੱਕ ਪਟਿਆਲਾ ਸ਼ਹਿਰ ਦੇ ਵਿੱਚ ਹਿੰਦੂਆਂ ਦੇ ਵਿੱਚ ਦਹਿਸ਼ਤ ਫੈਲਾਉਣ ਦੀ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਰਾਤ ਵੀ ਸਾਹਿਬ ਦੀ ਨੌਲੇਜ ਮੈਂ ਲਿਆਤਾ ਸੀ, SHO ਸਾਹਿਬ ਦੀ ਨੌਲੇਜ ਮੈਂ ਲਿਆਤਾ ਸੀ। ਅੱਜ ਅਸੀਂ ਰਿਟਨ 'ਚ ਹੁਣ SSP ਸਾਹਿਬ ਦੇ ਕੰਪਲੇਂਟ ਦਿੱਤੀ ਹੈ ਔਰ ਇਹਦੀ ਕਾਰਵਾਈ ਦੀ ਅਸੀਂ ਚਾਹੁੰਦੇ ਹਾਂ ਕਿ ਮਹਾ ਸ਼ਿਵਰਾਤਰੀ ਦਾ ਬਹੁਤ ਵੱਡਾ ਤਿਉਹਾਰ ਜਿਹੜਾ ਪਟਿਆਲੇ ਸ਼ਹਿਰ ਦਾ, ਸ਼ੇਰੇ ਹਿੰਦ ਸ਼੍ਰੀ ਪਵਨ ਕੁਮਾਰ ਸ਼ਰਮਾ ਨੇ, ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਨੇ ਜਿਹੜੀ ਸ਼ੋਭਾ ਯਾਤਰਾ ਕੱਢਦੇ ਹੁੰਦੇ ਸੀ, ਕਿ ਬਹੁਤ ਵੱਡੀ ਸ਼ੋਭਾ ਯਾਤਰਾ ਪਟਿਆਲੇ ਸ਼ਹਿਰ ਵਿੱਚ ਹੁੰਦੀ ਹੈ, ਜਿਹੜੀ ਸਾਰੇ ਵਿਸ਼ਵ 'ਚ ਮਸ਼ਹੂਰ ਹੈ। ਔਰ ਅਸੀਂ ਚਾਹੁੰਦੇ ਹਾਂ ਕਿ ਇਸ ਸ਼ੋਭਾ ਯਾਤਰਾ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਸ਼ਰਾਰਤ ਨਾ ਹੋਵੇ, ਕਿਉਂਕਿ ਸ਼ੋਭਾ ਯਾਤਰਾ ਦੇ ਨਾਲ ਪਟਿਆਲਾ ਸ਼ਹਿਰ ਦੇ ਸਾਰੇ ਸਨਾਤਨੀਆਂ ਦੀ ਭਾਵਨਾ ਜੁੜੀ ਹੋਈ ਹੈ। ਬਹੁਤ ਤੁਸੀਂ ਦੇਖਦੇ ਹੋ ਪ੍ਰੈਸ ਵਾਲੇ, ਕਿੰਨਾ ਵੱਡਾ ਸਵਾਗਤ ਹੁੰਦਾ ਪਟਿਆਲੇ ਸ਼ਹਿਰ ਦੇ ਵਿੱਚ। ਤਾਂ ਸਾਨੂੰ ਡਰ ਹੈ ਕਿ ਕਹੀਂ ਇਹ ਇਸ ਤਰ੍ਹਾਂ ਦੀ ਸ਼ਰਾਰਤ ਸ਼ੋਭਾ ਯਾਤਰਾ ਦੇ ਵਿੱਚ ਜੇ ਹੋ ਗਈ ਤਾਂ ਪਟਿਆਲੇ ਸ਼ਹਿਰ ਦਾ ਮਾਹੌਲ ਸੰਭਾਲਣਾ ਮੁਸ਼ਕਿਲ ਹੋ ਜਾਏ।
ਕੀ ਪਤਾ ਲੱਗਿਆ ਜੀ ਕੋਈ ਕੀ ਕਾਰਨ ਹੋਇਆ ਸੀਗਾ ਜਿਹੜਾ ਹਮਲਾ ਕੀਤਾ ਗਿਆ?
ਨਹੀਂ, ਇਹ ਤਾਂ ਹੁਣ ਪ੍ਰਸ਼ਾਸਨ ਨੂੰ ਅਸੀਂ ਐਪਲੀਕੇਸ਼ਨ ਦਈਏ, ਇਹ ਬੰਦੇ ਗ੍ਰਿਫਤਾਰ ਕਰਨਗੇ, ਉਹ ਦੱਸਣਗੇ ਵੀ ਕਿਉਂ, ਇਹਦੇ ਪਿੱਛੇ ਕਿਸ ਬੰਦੇ ਦੀ ਸਾਜ਼ਿਸ਼ ਸੀ, ਕਿਹਨੇ ਨੇ ਭੇਜਿਆ ਸੀ ਮਾਹੌਲ ਖਰਾਬ ਕਰਨ ਵਾਸਤੇ, ਕਿਸ ਬੰਦੇ ਦਾ ਪਿੱਛੇ।
ਨਾਲੇ ਤੁਹਾਡੀ ਜਾਗੋ ਦੇ ਵਿੱਚ ਤਾਂ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਹੁੰਦੇ ਆ ਜੀ, ਉਹਨਾਂ ਦੇ ਸਾਹਮਣੇ ਇਹ ਕਾਰਵਾਈ ਹੋਈ, ਵਾਰਦਾਤ ਹੋਈ ਹੈ ਜੀ?
ਬਿਲਕੁਲ ਬਿਲਕੁਲ, ਕੋਤਵਾਲੀ ਦੇ SHO Balkar Singh, ASI Balkar Singh ਸੀਗੇ, ਉਹਨਾਂ ਦੇ ਸਾਹਮਣੇ ਹੀ ਸਾਰਾ ਕੁਝ ਹੋਇਆ, ਉਹਨਾਂ ਦੀ ਨੌਲੇਜ ਹੈ। ਆਰੇ ਸਮਾਜ 'ਚ ਜਿਹੜੇ ਬੰਦੇ ਗੁੰਡੇ ਇਕੱਠੇ ਕੀਤੇ ਗਏ ਸੀ, ਉਹ ਵੀ ਉਹਨਾਂ ਦੀ ਨੌਲੇਜ ਹੈ।
ਤਾਂ ਰਾਤ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ ਕੋਈ ਹੱਥ?
ਨਹੀਂ, ਬਿਲਕੁਲ ਕੀਤੀ ਹੈ। ਥਾਣੇ ਉਹਨਾਂ ਨੇ 4 ਨੰਬਰ ਡਿਵੀਜ਼ਨ ਲੱਗਦੀ ਸੀ ਜਿੱਥੇ ਵਾਰਦਾਤ ਹੋਈ ਹੈ, ਉੱਥੇ ਇਤਲਾਹ ਕਰੀ ਹੈ, ਉੱਥੋਂ police ਆਈ ਹੈ ਸਾਡੇ ਕੋਲ। police ਪ੍ਰਸ਼ਾਸਨ ਨੇ ਠੀਕ ਕਰਿਆ, ਰਾਤ ਵਧੀਆ ਮਾਹੌਲ ਸੰਭਾਲ ਲਿਆ। ਲੇਕਿਨ ਅਗਰ police ਪ੍ਰਸ਼ਾਸਨ ਮੌਕੇ 'ਤੇ ਕਾਰਵਾਈ ਨਾ ਕਰਦਾ ਤਾਂ ਉੱਥੇ ਰਾਤ ਖੂਨ ਖਰਾਬਾ ਹੋ ਸਕਦਾ ਸੀ।
ਹੁਣ ਤੁਸੀਂ ਐਸਐਸਪੀ ਸਾਹਿਬ ਨੂੰ ਮਿਲ ਲਈ?
ਬਿਲਕੁਲ ਮਿਲੇ ਆ ਸਾਨੂੰ। ਐਸਐਸਪੀ ਸਾਹਿਬ ਤਾਂ ਹੈ ਨਹੀਂ, ਗਏ ਵੇ, ਪਰ ਉਹ ਅਸੀਂ ਐਪਲੀਕੇਸ਼ਨ ਦੇ ਚੱਲੇ ਹਾਂ ਉਹਨਾਂ ਦੇ ਜਿਹੜੇ ਨੀਚੇ ਅਫਸਰ ਹੁੰਦੇ।
ਕੀ ਮੰਗ ਕਰਦੇ ਹੋ ਤੁਸੀਂ?
ਬਿਲਕੁਲ ਕਾਰਵਾਈ ਦੀ ਮੰਗ ਹੈ। ਨਹੀਂ ਕਾਰਵਾਈ ਹੋਏਗੀ ਤਾਂ ਇਹ ਲੋਕ ਇਹਨਾਂ ਦੇ ਹੌਸਲੇ ਬੁਲੰਦ ਹੋਣਗੇ। ਸ਼ਿਵਰਾਤਰੀ ਨੂੰ ਇਸ ਤੋਂ ਵੀ ਵੱਡੀ ਵਾਰਦਾਤ ਕਰ ਸਕਦੇ ਆ। ਜੇਕਰ ਚੱਲਦੀ ਜਾਗੋ 'ਚ 500 ਬੰਦੇ ਦੀ ਉਪਸਥਿਤੀ 'ਚ ਐਡਾ ਵੱਡਾ ਕਾਂਡ ਕਰ ਸਕਦੇ ਆ, ਤਾਂ ਸ਼ਿਵਰਾਤਰੀ ਨੂੰ ਤਾਂ ਦੇਖੋ ਹੁਣ ਇਹਨਾਂ ਦੀ ਕੀ ਮਨਸ਼ਾ ਹੈਗੀ ਹੈ। ਪਟਿਆਲਾ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀ ਮਨਸ਼ਾ ਹੈ ਜਾਂ ਇਹਦੇ ਪਿੱਛੇ ਕਿਹਨਾਂ ਦਾ ਦਿਮਾਗ ਚੱਲੇ, ਕਿਹੜੇ ਸ਼ਰਾਰਤੀ ਤੱਤਵ ਨੇ, ਇਹ ਤਾਂ ਪ੍ਰਸ਼ਾਸਨ ਦਾ ਕੰਮ ਹੈ ਪਤਾ ਕਰਨਾ।
ਬਿਲਕੁਲ। ਠੀਕ।
ਸਾਡਾ ਕੰਮ ਸੀ ਪ੍ਰਸ਼ਾਸਨ ਦੀ ਨੌਲੇਜ ਮਾ ਲਿਆਉਣਾ, ਅਸੀਂ ਲਿਆਤਾ। ਤਾਂ ਅੱਜ ਵੀ ਜਾਗੋ ਨਿਕਲਣੀ ਹੈ, ਸ਼ਿਵਰਾਤਰੀ ਦਾ ਡੇਲੀ ਨਿਕਲਣੀ ਹੈ। ਅਗਰ ਇਸ ਤਰ੍ਹਾਂ ਦਾ ਮਾਹੌਲ ਹੁੰਦਾ ਤਾਂ ਅੱਜ ਤਾਂ ਅਸੀਂ ਰਾਤ ਦਾ ਮਾਹੌਲ ਪ੍ਰਸ਼ਾਸਨ ਨੇ ਸੰਭਾਲ ਲਿਆ। ਅਸੀਂ ਵੀ ਬਹੁਤ ਕੋਸ਼ਿਸ਼ ਕਰੀ ਹੈ, ਮੈਂ ਮੁੰਡਿਆਂ ਨੂੰ ਰੋਕਿਆ ਵੀ ਨਹੀਂ, ਆਪਾਂ ਨੇ ਕੁਛ ਨਹੀਂ ਕਰਨਾ ਹਜੇ, ਤਾਂ ਆਪਾਂ ਕਾਨੂੰਨੀ ਕਾਰਵਾਈ ਕਰਨੀ ਹੈ, ਤਾਂ ਉਹ ਕਾਨੂੰਨੀ ਕਾਰਵਾਈ ਅਸੀਂ ਕਰ ਰਹੇ ਹਾਂ।
ਠੀਕ, thank you.